ਇੱਕ ਪਾਸੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਦਰਸ਼ਨ ਤੇ ਦੂਜੇ ਪਾਸੇ ਅੰਮ੍ਰਿਤਸਰ ਦੇ ਵਿੱਚ ਪਈ ਅਮਰਿਤਪਾਲ ਸਿੰਘ ਦੇ ਪਰਿਵਾਰ ਦੇ ਵੱਲੋਂ ਭੋਖੜਤਾਲ ਇਹਨਾਂ ਦੋਨਾਂ ਗੱਲਾਂ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ ਤੇ ਉੱਥੇ ਹੀ ਦੱਸਿਆ ਕਿ ਗਿਆਨੀ ਹਰਪੀ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਤੇ ਪਲਟਵਾਰ ਕੀਤਾ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਹੈ ਕਿ ਜੇਕਰ ਭੋਖੜਤਾਲ ਦੌਰਾਨ ਕੋਈ ਵੀ ਸਿੰਘ ਜਾਂ ਪਰਿਵਾਰ ਦੇ ਕਿਸੇ ਵੀ ਸ਼ਖਸ ਨੂੰ ਅਜਿਹਾ ਕੁਝ ਹੁੰਦਾ ਹੈ ਤਾਂ ਇਸ ਦੀ ਜ਼ਿੰਮੇਵਾਰ ਸਿੱਧੇ ਤੌਰ ਤੇ ਪੰਜਾਬ ਸਰਕਾਰ ਹੋਵੇਗੀ ਤੇ ਦੂਜੇ ਪਾਸੇ ਕਿਸਾਨਾਂ ਦਾ ਪੱਖ ਹੈ ਜਿਹੜਾ ਉਹ ਵੀ ਜਥੇਦਾਰ ਗਿਆਨੀ ਹਰਪੀ ਸਿੰਘ ਵੱਲੋਂ ਲਿਆ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਜੋ ਵੀ ਕਿਸਾਨੀ ਅੰਦੋਲਨ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਹੈ ਉਸ ਦੇ ਉੱਤੇ ਕੋਈ ਵੀ ਹਜੇ ਐਕਸ਼ਨ ਨਹੀਂ ਲਿਆ ਗਿਆ ਤੇ ਜਿਸ ਨੂੰ ਲੈ ਕੇ ਲਗਾਤਾਰ ਹੁਣ ਇਹਨਾਂ ਦੋਨਾਂ ਮੁੱਦਿਆਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਉੱਤੇ ਪਾਲਟਵਾਰਾ ਜਿਹੜੇ ਉਹ ਕੀਤੇ ਜਾ ਰਹੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਗਿਆਨੀ ਹਰਪ ਸਿੰਘ ਦਾ ਹੋਰ ਕੀ ਕਹਿਣਾ ਹੈ ਇਹ ਸਾਰਾ ਵਰਤਾਰਾ ਜਿਹੜਾ ਹੈ ਉਹ ਲੋਕਤੰਤਰ ਵਾਸਤੇ ਅੱਛਾ ਨਹੀਂ ਹੈ ਬਹੁਤ ਮੰਦਭਾਗਾ ਬਿਲਕੁਲ ਖਲਾਸਾ ਜਿਹੜਾ ਮਾਤਾ ਹੈ ਜਿਹੜਾ ਐਸਆਈਟੀ ਵੱਲੋਂ ਖੁਲਾਸਾ ਹੋਇਆ ਹੈ ਕਿ ਸਿਆਸੀ ਫਾਇਦੇ ਨਹੀਂ ਰਹੇ ਸੰਜੀਤ ਬਿਲਕੁਲ ਇਹ ਤਾਂ ਸ਼ੁਰੂ ਤੋਂ ਕਹਿੰਦੇ ਆ ਕਿ ਰਾਸੀ ਕਰਨ ਹੋਇਆ ਮਾਮਲਾ ਹੈ ਨਾ ਜੀ ਲੱਗਦਾ ਕਿ ਲੋਕਾਂ ਨੂੰ ਮਿਲੇਗਾ ਸਰ ਮੁਸ਼ਕਲ ਲੱਗਦਾ ਜੀ ਸਰਕਾਰਾਂ ਚਾਹੁੰਦੀਆਂ ਨਹੀਂ ਕਿ ਸਿੱਖਾਂ ਨੂੰ ਇਨਸਾਫ਼ ਮਿਲੇ ਅ ਕਠਿਆ ਕਿਸਮ ਦੀ ਗੱਲ ਹੈ ਕਿ ਉੱਥੇ ਜਿਬਰਗੜ ਦੇ ਵਿੱਚ ਪਹਿਲਾਂ ਉਹਨਾਂ ਦੀ ਨਿੱਜਤਾ ਦੇ ਉੱਤੇ ਹਮਲਾ ਕੀਤਾ ਗਿਆ ਉਹਨਾਂ ਦੇ ਵਾਸ਼ਰੂਮ ਦੇ ਵਿੱਚ ਜਾਂ ਉਹਨਾਂ ਦੀ ਬੈਰਕ ਦੇ ਵਿੱਚ ਸੀਸੀਟੀਵੀ ਕੈਮਰਾ ਲਾਏ ਗਏ ਆ ਤੇ ਫਿਰ ਉਹਨਾਂ ਤੇ ਜਿਹੜੇ ਆ ਮਾਮਲਾ ਦਰਜ ਕਰ ਦਿੱਤਾ ਗਿਆ ਤੇ ਉਹਨਾਂ ਨੇ ਮਰਕਲ ਪਿਛਲੇ 10 ਦਿਨ ਤੋਂ ਭੁਖੜਤਾਲ ਕੀਤੀ ਹੋਈ ਹੈ ਉਹਨਾਂ ਦੇ ਪੇਰੈਂਟਸ ਨੇ ਵੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਭੁਖੜਤਾਲ ਕੀਤੀ ਹੈ ਇਹ ਉਹਦੀ ਜਿਹੜੀ ਵਾਈਫ ਹੈ ਮਰਪਾਲ ਸਿੰਘ ਦੀ ਉਹਨੇ ਵੀ ਮੈਨੂੰ ਜਿਹੜੀ ਜਾਣਕਾਰੀ ਮਿਲੀ ਹੈ ਕਿ ਉਹਨੇ ਭੁਖੜਤਾਲ ਰੱਖੀ ਹੋਈ ਹੈ ਤੇ ਪਾਣੀ ਤੱਕ ਵੀ ਜਿਹੜਾ ਉਹ ਨਹੀਂ ਪੀ ਰੇ ਇੰਨਾ ਕੁਝ ਹੋਣ ਦੇ ਬਾਵਜੂਦ ਸਰਕਾਰ ਦੇ ਕੰਨਾਂ ਤੇ ਕੋਈ ਜੂ ਨਹੀਂ ਸਕ ਰਹੀ ਹੈ ਨਾ ਹੀ ਕੋਈ ਸਰਕਾਰ ਜਿਹੜੀ ਹੈ ਗੱਲਬਾਤ ਕਰਨ ਦੇ ਲਈ ਕੋਈ ਪਹਿਲ ਕਦਮੇ ਕਰ ਰਹੀ ਹੈ ਤੇ ਜੇ ਉਹਨਾਂ ਨੂੰ ਜਾਂ ਉਹਨਾਂ ਦੇ ਮਾਪਿਆਂ ਦੇ ਵਿੱਚੋਂ ਕਿਸੇ ਨੇ ਵੀ ਕੁਝ ਹੁੰਦਾ ਹੈ ਤੇ ਉਹਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਪੰਜਾਬ ਸਰਕਾਰ ਦੀ ਜਾਂ ਕੇਂਦਰ ਸਰਕਾਰ ਦੀ ਜਾਂ ਡਿਬਰੂਗੜ ਦਾ ਜਿਹੜਾ ਪ੍ਰਸ਼ਾਸਨ ਹੈ ਉਹਦੀ ਹੋਏਗੀ ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ ਉਹ ਜਿਹੜੇ ਆ ਰਹਾ ਹੋਣੇ ਚਾਹੀਦੇ ਨੇ ਤੇ ਜੇ ਨਹੀਂ ਉਹਨਾਂ ਤੇ ਜਿਹੜੇ ਮਾਮਲ ਉਹਨਾਂ ਦੀ ਜਿਹੜੀ ਜੇਲ ਸ਼ਿਫਟਿੰਗ ਘਟੋ-ਘਟੋ ਉਹਨਾਂ ਦੀ ਜੇਲ ਸ਼ਿਫਟਿੰਗ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਪਰ ਸਰਕਾਰ ਜਿਹੜੀ ਹੈ ਗੱਲ ਨਹੀਂ ਸੁਣ ਰਹੀ ਸੁਣੀ ਚਾਹੀਦੀ ਤੁਹੋ ਕਿਤੇ ਅੰਦੇ ਲੱਗਦਾ ਹੈਗਾ ਕਿ ਪਹਿਲਾ ਜਿਹੜਾ ਸੰਘਰਸ਼ ਚੱਲਿਆ ਉਸ ਤੋਂ ਬਾਅਦ ਇਹ ਸਾਰਾ ਕੁਝ ਹੋਇਆ ਹੈਗਾ ਕਿ ਪਹਿਲਾਂ ਹੀ ਪੰਥਕ ਤੌਰ ਤੇ ਇਕੱਠੇ ਹੋ ਜਾਂਦੇ ਆ ਅਗੂ ਤਾਂ ਸ਼ਾਇਦ ਅੱਜ ਇਹ ਲੋਕ ਅਸਟਰੀਆ ਨਹੀਂ ਆਉਂਦੇ ਇਹ ਸਾਡੀ ਇੱਕ ਬੰਨਮਣਾ ਹੈਗੀ ਹੈ ਕਿ ਅਸੀਂ ਪੂਰੀ ਤਰ੍ਹਾਂ ਜਥੇਬੰਦਕ ਜਿਹੜਾ ਉਹ ਨਹੀਂ ਹੋ ਪਾਉਂਦੇ ਕੁਛ ਨਾ ਕੁਛ ਕੁਛ ਨਾ ਕੋਸ਼ਿਸ਼ ਜਦੋਂ ਵੀ ਕੋਈ ਜਥੇਬੰਦਕ ਹੋਣ ਦਾ ਯਤਨ ਕਰਦਾ ਹੈ ਤੇ ਕੁਛ ਇਸ ਤਰ੍ਹਾਂ ਦੇ ਐਲੀਮੈਂਟਸ ਜਿਹੜੇ ਆ ਉਹ ਵਿੱਚ ਆ ਜਾਂਦੇ ਜਿਹੜੇ ਜਥੇਬੰਦਕ ਜਦੋਂ ਪੰਥ ਹੋਣ ਲੱਗਦਾ ਤੇ ਉਹਨੂੰ ਤਰੋਪੀਟ ਕਰ ਦਿੰਦੇ ਆ ਇਹ ਸਾਡੀ ਇੱਕ ਸਮੱਸਿਆ ਹੈ ਜਦੋਂ ਜਦੋਂ ਪੰਥ ਜੱਥੇਬੰਦਕ ਹੋਇਆ ਹੈ ਪ੍ਰਾਪਤੀਆਂ ਵੀ ਕੀਤੀਆਂ ਨੇ ਤੇ ਜਦੋਂ ਜਦੋਂ ਇਹ ਖੇਰੂ ਹੋਇਆ ਹੈ ਸਰਕਾਰਾਂ ਦੇ ਵੀ ਕੋਸ਼ਿਸ਼ ਰਹਿੰਦੀ ਹੈ ਕਿ ਇਹ ਜੱਥੇਬੰਦਕ ਜਿਹੜੇ ਆ ਉਹ ਪੂਰੀ ਤਰ੍ਹਾਂ ਨਾ ਹੋ ਪਾਉਣ ਇਹਨਾਂ ਦੇ ਵਿੱਚ ਬੰਦੀਆਂ ਆਪਣੀਆਂ ਰਹਿਣ ਉਹਨਾਂ ਨੂੰ ਸ਼ੂਟ ਕਰਦੀਆਂ ਤੇ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਜੱਥੇਬੰਦਕ ਤੌਰ ਤੇ ਸਾਨੂੰ ਮਜ਼ਬੂਤ ਹੋਣਾ ਚਾਹੀਦਾ ਤੇ ਇੱਕ ਪ੍ਰਿਤਪਾਲ ਸਿੰਘ ਸਿੱਖ ਹੁੰਦਾ ਜਿਹੜਾ ਕਿਸਾਨ ਸੰਘਰਸ਼ ਤੋਂ ਚੱਕਿਆ ਪਹਿਲਾਂ ਪੀਜ ਰੋਧਤ ਕਰਿਆ ਹੁਣ ਚੰਡੀਗੜ੍ਹ ਹੈਗਾ ਪਰ ਚੌਂਤੇ ਦਰਜ ਹੈਗਾ ਪੂਰਬੋਂ ਦੇ ਉੱਤੇ ਲਾਈ ਹੈ ਕਿ ਜਿਵੇਂ ਸੈਕਟਰ ਦਾ ਦੁਬਾਰਾ ਫਿਰ ਹਰਿਆਣਾ ਪੂਰਬੋਂ ਨੂੰ ਲਿ ਜਾ ਸਕੇ ਕੀ ਇਹ ਸਾਰੇ ਸੁਨਰਚ ਇਹ ਵੀ ਇੱਕ ਕਿਸਮ ਦਾ ਮੈਂ ਸਮਝਦਾ ਕਿ ਕਿਸਾਨਾਂ ਨਾਲ ਤੱਕਾ ਹੈਗਾ ਕਿ ਅੰਦੋਲਨ ਦੇ ਵਿੱਚੋਂ ਉਹਨਾਂ ਦਾ ਇੱਕ ਲੜਕਾ ਜਿਹੜਾ ਚੁੱਕ ਲਿਆ ਜਾਂਦਾ ਜਦ ਕਿ ਹਰਿਆਣਾ ਸਰਕਾਰ ਨੇ ਬੈਰੀਕੇਟਿੰਗ ਪੂਰੀ ਕੀਤੀ ਹੋਈ ਹੈ ਤੇ ਕਿਸਾਨ ਜਿਹੜੇ ਹੈ ਬੈਰੀਕੇਡ ਜਿਹੜੇ ਉਹ ਟੱਪ ਕੇ ਪਰਲੇ ਪਾਸੇ ਗਏ ਹੀ ਨਹੀਂ ਆ ਇਹਦਾ ਮਤਲਬ ਹੈ ਕਿ ਫੋਰਸ ਉਰਲੇ ਪਾਸੇ ਆਈ ਹੈ ਔਰ ਉਹਨਾਂ ਨੇ ਉਸ ਲੜਕੇ ਨੂੰ ਚੁੱਕਿਆ ਕੁੱਟਮਾਰ ਕੀਤੀ ਹੈ ਇੱਕ ਨੂੰ ਗੋਲੀ ਮਾਰ ਕੇ ਜਿਹੜਾ ਹੈ ਉਹ ਖਤਮ ਕੀਤਾ ਹੈ ਇਹ ਸਾਰਾ ਵਰਤਾਰਾ ਜਿਹੜਾ ਹੈ ਉਹ ਲੋਕਤੰਤਰ ਵਾਸਤੇ ਅੱਛਾ ਨਹੀਂ ਹੈ ਬਹੁਤ ਮੰਦਭਾਗਾ ਬਿਲਕੁਲ ਸਹੀ ਜਿਹੜਾ ਮਤਲਬ ਹੈ ਜਿਹੜਾ ਐਸਆਈਟੀ ਵੱਲੋਂ ਖੁਲਾਸਾ ਹੋਇਆ ਹੈ ਕਿ ਸਿਆਸੀ ਫਾਇਦੇ ਲਈ ਬਿਲਕੁਲ ਇਹ ਤਾਂ ਸ਼ੁਰੂ ਤੋਂ ਹੀ ਕਹਿੰਦੇ ਕਿ ਰਾਸੀ ਕਰਨ ਹੋਇਆ ਮਾਮਲਾ ਹੈ